ਗੁਰੂ ਘਰ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਇਹ ਹੈ ਗੁਰਦੁਆਰਾ ਸਿੰਘ ਸਭਾ ਰਾਣੀ ਤਾਲਾਬ ਡਿਗਿਆਣਾ ਜੰਮੂ ਦਾ, ਜਿੱਥੇ ਪ੍ਰਧਾਨ ਮਹਿੰਦਰ ਸਿੰਘ ਜਿਸ ਦੇ ਵੱਲੋਂ ਗੁਰੂ ਘਰ ਵਿੱਚ Dj ਲਵਾਇਆ ਗਿਆ, ਨਾਚ ਕਰਵਾਇਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਯੋਗਾ ਵੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਇੱਥੇ ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ। ਬਾਕੀ ਤੁਸੀਂ ਖੁਦ ਸੁਣੋ, ਜਦੋਂ Paramjit singh akali ਦੀ ਇਸ ਪ੍ਰਧਾਨ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਸਨੇ ਇਸ ਪ੍ਰਧਾਨ ਨੂੰ ਲਾਹਨਤਾਂ ਪਾਈਆਂ ਹਨ। ਤੁਸੀਂ ਵੀ ਸੁਣੋ ਪੂਰੀ ਰਿਕਾਰਡਿੰਗ।
ਜੀ।
ਵਾਹਿਗੁਰੂ।
ਹੈਲੋ, ਹਾਂਜੀ।
ਮਹਿੰਦਰ ਸਿੰਘ ਬੋਲਦੇ ਹੋ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਮਹਿੰਦਰ ਸਿੰਘ ਬੋਲ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ। ਮਹਿੰਦਰ ਸਿੰਘ, Paramjit singh akali ਬੋਲਦਾ ਅੰਮ੍ਰਿਤਸਰ ਸਾਹਿਬ ਤੋਂ।
ਹਾਂਜੀ, ਅੰਮ੍ਰਿਤਸਰ ਤੋਂ ਜੀ, ਹਾਂਜੀ ਮਹਾਰਾਜ ਜੀ।
ਹਾਂ, ਤੁਹਾਡੀ ਵੀਡੀਓ ਆਈ ਆ ਮੇਰੇ ਕੋਲ ਇੱਕ, ਤੁਸੀਂ ਗੁਰੂ ਦੀ ਹਜ਼ੂਰੀ ਵਿੱਚ Dj ਲਵਾਇਆ ਹੋਇਆ ਵਾ।
ਹਾਂਜੀ।
ਗੁਰੂ ਸਾਹਿਬ ਦੀ, ਮੈਂ ਕਿਹਾ ਗੁਰਦੁਆਰਾ ਸਾਹਿਬ 'ਚ Dj ਲਵਾਇਆ ਹੋਇਆ, ਤੁਸੀਂ ਨੱਚ ਰਹੇ ਨੇ ਉੱਥੇ ਗੁਰੂ ਦੇ ਲੰਗਰ ਹਾਲ ਦੇ ਵਿੱਚ।
ਉਹ ਨਹੀਂ ਸਾਹਿਬ, ਗੁਰਦੁਆਰੇ ਸਾਹਿਬ 'ਚ ਨਹੀਂ ਹੈ, ਉਹ ਸੈਪਰੇਟ ਕਮਿਊਨਿਟੀ ਹਾਲ ਆ ਸਾਡਾ ਗੁਰਦੁਆਰੇ ਦੇ ਅੱਗੇ ਵੱਖਰਾ।
ਪਰ ਗੁਰੂ ਘਰ ਦੀ ਜਾਇਦਾਦ ਆ ਨਾ, ਗੁਰੂ ਘਰ ਦਾ ਹੀ ਆ ਨਾ ਉਹ।
ਉਹ ਨਹੀਂ, ਉਹ ਉਹ ਸਰ ਕਮਿਊਨਿਟੀ ਹਾਲ ਹੈ, ਉਹ ਜਗ੍ਹਾ ਸੀ ਸਾਡੇ ਕੋਲ ਸੀ, ਜੋ ਕਮਿਊਨਿਟੀ ਹਾਲ ਬਣਾ ਕੇ ਦਿੱਤਾ ਉਹਨਾਂ ਗੌਰਮੈਂਟ ਨੇ, ਤੇ ਉੱਥੇ ਉਹ ਬੱਚੇ ਦੀ
ਯਾਰ ਗੁਰੂ ਘਰ ਦਾ ਲੰਗਰ ਹਾਲ ਆ ਉਹ, ਤੁਸੀਂ ਮੈਨੂੰ ਐਵੇਂ ਸ਼ਦਾਈ ਬਣਾਈ ਜਾਂਦੇ ਹੋ।
ਔਰ ਹਾਂਜੀ,
ਤੁਸੀਂ ਝੂਠ ਕਾਹਤੋਂ ਬੋਲ ਰਹੇ ਹੋ? ਲੰਗਰ ਹਾਲ ਆ ਗੁਰੂ ਘਰ ਦਾ ਉਹ,
ਉਹ ਲੰਗਰ ਹਾਲ ਤੇ ਹੈ ਸਭ ਜਿਹੜਾ ਬਣਾਇਆ ਗੌਰਮੈਂਟ ਨੇ ਬਣਾ ਕੇ ਦਿੱਤਾ ਸੀ ਉਹ ਕਮਿਊਨਿਟੀ ਹਾਲ ਹੈ, ਉਹ ਆਪਣਾ ਕਮਿਊਨਿਟੀ ਹਾਲ।
ਤੇ ਗੌਰਮੈਂਟ ਨੇ ਭਾਵੇਂ ਬਣਾ ਕੇ ਦਿੱਤਾ, ਪਰ ਹੈ ਤਾਂ ਗੁਰੂ ਘਰ ਦਾ ਨਾ ਉਹ, ਹਿੱਸਾ ਤਾਂ ਗੁਰੂ ਘਰ ਦਾ ਹੋ ਗਿਆ ਨਾ ਉਹ।
ਅੱਛਾ ਕਰੋ ਤੁਸੀਂ ਗੱਲ ਕਰੋ, ਹਾਂਜੀ ਦੱਸੋ ਤੁਸੀਂ।
ਫਿਰ ਤੁਸੀਂ ਯੋਗਾ ਕਰ ਰਹੇ ਹੋ ਗੁਰੂ ਦੀ ਹਜ਼ੂਰੀ ਵਿੱਚ।
ਹਾਂਜੀ, ਕੋਈ ਜੋਗਾ ਸਾਹਿਬ ਨਹੀਂ, ਉਹ ਆਏ ਸੀ ਉਹ ਮਿਸ਼ਨਰੀ।
ਤੁਹਾਡੀ ਮੇਰੇ ਕੋਲ ਵੀਡੀਓ ਆ,
ਹਾਂਜੀ,
ਵੀਡੀਓ ਆ ਮੇਰੇ ਕੋਲ ਤੁਹਾਡੀ।
ਉਹ ਸਰ ਵੀਡੀਓ ਜੀ ਉਹ, ਪਰ ਉਹ ਅਸੀਂ ਇਹ ਮੁੰਡਿਆਂ ਨੂੰ ਅਵੇਅਰ ਕਰਾਂਗੇ ਪਰ ਨਸ਼ਿਆਂ ਤੋਂ ਦੂਰ ਕਰਾਉਣਾ, ਤੇ ਉਹ ਅਸੀਂ ਨਹੀਂ ਕੀਤਾ। ਬੀਬੀ ਬਲਜੀਤ ਕੌਰ ਨੇ ਬੁਲਾਏ ਸਨ, ਬੀਬੀ ਬਲਜੀਤ ਕੌਰ ਸਾਡੇ ਕੋਲ ਜੀ।
ਗੁਰੂ ਸਾਹਿਬ ਦੀ ਮੇਰੀ ਗੱਲ ਸੁਣੋ ਮਹਿੰਦਰ ਸਿੰਘ, ਮਹਿੰਦਰ ਸਿੰਘ ਝੂਠ ਨਹੀਂ ਬੋਲੀਦਾ ਹੁੰਦਾ।
ਉਹ ਬਿਲਕੁਲ ਜੀ ਝੂਠ ਨਹੀਂ ਬੋਲਣਾ। ਬੀਬੀ ਬਲਜੀਤ ਕੌਰ ਅੱਜ ਵੀ ਬਿਠਾਈ ਦੀ ਉਹਨਾਂ ਨੇ ਸਾਡੇ ਕੋਲ ਪੁੱਛ ਕੇ ਤੇ
ਤੁਹਾਡੀ ਵੀਡੀਓ ਤੁਹਾਡੀ ਵੀਡੀਓ ਆ ਜਿਹਦੇ ਵਿੱਚ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੁਦ ਯੋਗਾ ਕਰ ਰਹੇ ਹੋ ਤੇ ਲੋਕਾਂ ਨੂੰ ਕਰਵਾ ਰਹੇ ਹੋ।
ਯੋਗਾ ਨਹੀਂ ਕੀਤਾ ਸਾਰਾ, ਹੱਥ ਖੜਾ ਹੱਥ ਖੜਾ ਕੀਤਾ ਸੀ, ਸਵਾਲ ਪੁੱਛਿਆ ਉਹਨਾਂ ਨੇ, ਉਹ ਹੱਥ ਖੜਾ ਕਰਕੇ ਯੋਗਾ ਨਹੀਂ ਕੀਤਾ ਸੀ।
ਮੈਂ ਕਹਿ ਰਿਹਾ ਫੋਟੋ ਨਹੀਂ ਹੈ, ਵੀਡੀਓ ਆ।
ਵੀਡੀਓ ਹੀ ਦੇਖਿਆ ਹੋਣਾ ਜੀ ਉਹਨੇ ਜੀ।
ਫੋਟੋ ਵਿੱਚ ਤਾਂ ਝੂਠ ਹੋ ਜਾਊਗਾ ਤੇ ਵੀਡੀਓ ਦਾ ਕੀ ਕਰੋਗੇ?
ਹਾਂਜੀ
ਫੋਟੋ ਤਾਂ ਮੰਨ ਲਓ ਝੂਠੀ ਹੋਊਗੀ ਤੇ ਜਿਹੜੀ ਵੀਡੀਓ ਆ ਤੁਹਾਡੀ ਉਹ।
ਜੀ, ਉੱਥੇ ਬੈਠੇ ਸੀ, ਉੱਥੇ ਕਲਾਸ ਉਹ ਅਟੈਂਡ ਕਰਾ ਰਹੇ ਸੀ, ਸਵਾਲ ਪੁੱਛ ਰਹੇ ਸਨ ਤੇ ਉਹ ਗੁਰਬਾਣੀ।
ਯਾਰ ਤੁਹਾਡੇ ਕੋਲ ਕੀ ਅਥਾਰਟੀ ਆ, ਕਿਹੜੀ ਨਵੀਂ ਮਰਿਆਦਾ ਕਾਇਮ ਕਰ ਰਹੇ ਹੋ ਤੁਸੀਂ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਯੋਗਾ ਕਿੱਦਾਂ ਕਰੋਗੇ?
ਬਿਲਕੁਲ ਗਲਤ ਹੈ ਜੀ, ਯੋਗੇ ਦੀ ਮਤਲਬ ਹੀ ਕੋਈ ਨਹੀਂ। ਉਹ ਬੀਬੀ ਜਿਹੜੀ ਨੇ ਪ੍ਰੋਗਰਾਮ ਕਰਾ, ਅਸੀਂ ਕੀਤਾ ਨਹੀਂ ਸਾਹਿਬ, ਅਸੀਂ ਤਾਂ ਹੀ ਬੈਠੇ, ਬੰਦ ਕਰਾਇਆ।
ਫਿਰ ਤੁਸੀਂ ਕਿਉਂ ਕੀਤਾ? ਫਿਰ ਤੁਸੀਂ
ਮੈਂ ਉੱਠ ਕੇ ਜਾ ਕੇ ਗਿਆ, ਉਹਨਾਂ ਨੂੰ ਆਖਿਆ ਬੰਦ ਕਰੋ।
ਤੁਸੀਂ ਤਾਂ ਪ੍ਰਧਾਨ ਹੋ, ਤੁਸੀਂ ਤਾਂ ਕਰ ਰਹੇ ਹੋ ਖੁਦ। ਯਾਰ ਝੂਠ ਕਾਹਤੋਂ ਮਹਿੰਦਰ ਸਿੰਘ ਬੋਲਦੇ ਹੋ
ਨਹੀਂ ਸਾਹਿਬ, ਮੈਂ ਉਹ ਸਾਹਿਬ ਜੀ, ਉਹਦੇ ਪਹਿਲੇ ਕਲਾਸ ਚੱਲਦੀ ਪਈ ਹੈ, ਦੇਖੋ ਨਾ ਵਿੱਚ ਕਲਾਸ ਚੱਲਦੀ ਪਈ, ਕਲਾਸ ਜਦੋਂ ਖਤਮ ਹੋਈ ਹੈ ਤਾਂ ਉਹਦੇ ਬਾਅਦ ਉਹਨਾਂ ਉਹ ਡੀਜੀ ਗਈ ਹੈ।
ਤੁਸੀਂ? ਇੱਕ ਮਿੰਟ, ਗੁਰਦੁਆਰੇ ਦਾ ਪ੍ਰਧਾਨ ਕੌਣ ਆ? ਤੁਸੀਂ ਹੋ।
ਜਿਓ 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 ਮਹਾਰਾਜ।
ਤੇ ਤੁਹਾਡੀ ਬਿਨਾਂ ਪਰਮਿਸ਼ਨ ਤੋਂ ਕਿੱਦਾਂ ਡੀਜੇ ਲੱਗ ਗਿਆ ਗੁਰੂ ਘਰ ਦੇ ਵਿੱਚ?
ਹਾਂਜੀ,
ਤੁਹਾਡੀ ਬਿਨਾਂ ਪਰਮਿਸ਼ਨ ਤੋਂ ਡੀਜੇ ਲੱਗ ਜੂਗਾ ਗੁਰੂ ਘਰ ਦੇ ਵਿੱਚ?
ਅੱਜ ਦੀ ਥੋੜੀ ਸਰ, ਉਹ ਮੇਰੇ ਤੋਂ ਪਹਿਲੇ ਅੱਜ ਵੀਹ ਸਾਲ ਦੇ ਅੰਦਰ ਅਠਾਨਵੇਂ ਤੋਂ ਚੱਲ ਰਹੀ ਹੈ ਸਰ ਉੱਥੇ ਉਹ ਡੀਜੇ ਜਿਹੜਾ
ਕੀ ਚੱਲ ਰਿਹਾ ਵਾ?
ਅਠਾਨਵੇਂ, ਸੰਨ ਅਠਾਨਵੇਂ ਚ ਹਾਲ ਬਣਿਆ ਸਰ, ਨਾਈਨਟੀ ਏਟ ਚ।
ਨਹੀਂ, ਤੁਸੀਂ ਆਪਣੀ ਗੱਲ ਕਰੋ ਹੁਣ, ਪ੍ਰਬੰਧਕ ਤੁਸੀਂ ਹੋ ਨਾ।
ਆ ਹੁਣ ਤੇ ਉੱਥੇ ਲਿਖ ਕੇ ਆਇਆ ਸਰ ਜਾ ਕੇ, ਅਸੀਂ ਇਹਦੇ ਕੋਈ ਕੋਈ ਉੱਥੇ ਨਸ਼ਾ ਨਹੀਂ, ਉੱਥੇ ਕੋਈ ਨਹੀਂ ਬਣਾਇਆ ਜਾਏਗਾ।
ਤੇ ਆਗਿਆ ਆਗਿਆ ਕਿੰਨੇ ਦਿੱਤੀ, ਆਗਿਆ ਕਿੰਨੇ ਦਿੱਤੀ ਆ ਉੱਥੇ ਲੰਗਰ ਹਾਲ 'ਚ ਡੀਜੇ ਲਾਉਣ ਦੀ?
ਉਹ ਮੈਨੂੰ ਨਹੀਂ ਪਤਾ ਉਦੋਂ ਕੌਣ ਸੀ ਉਹ ਵੀਹ ਸਾਲ ਤੋਂ ਪਹਿਲੇ ਦੀ
ਯਾਰ ਗੱਲ ਤਾਂ ਮੈਂ ਹੁਣ ਦੀ ਕਰ ਰਿਹਾ, ਤੁਸੀਂ ਮੈਨੂੰ ਵੀਹ ਸਾਲ ਪਹਿਲਾਂ ਦੀਆਂ ਗੱਲਾਂ ਸੁਣਾਈ ਜਾਂਦੇ ਹੋ।
ਹੁਣ ਦੀ ਆ ਤੇ ਇਹ ਸਭ ਉਦੋਂ ਦਾ ਹੀ ਚੱਲਦਾ ਪਿਆ ਹਾਲ 'ਚ, ਅੱਜ ਨਵਾਂ ਤਾਂ ਚੱਲਿਆ ਨਹੀਂ ਹੈ ਸਰ, ਮੇਰੇ ਟਾਈਮ ਤੇ ਲੱਗਾ ਨਹੀਂ ਹੈ, ਪਹਿਲੇ ਵੀ ਕਰ ਰਿਹਾ ਸਰ।
ਕਦੋਂ ਚੱਲ ਰਿਹਾ ਵਾ? ਤੇ ਤੁਸੀਂ ਆਪਣੀ ਗੱਲ ਕਰੋ ਹੁਣ। ਪਹਿਲਾਂ ਤਾਂ ਚਲੋ, ਪਹਿਲਾਂ ਤਾਂ ਜਿਹੜੇ ਜਿਹੜੇ ਬੰਦੇ ਲਾਉਂਦੇ ਸੀ ਉਹਨਾਂ ਨਾਲ ਗੱਲ ਕਰਦੇ ਆ ਬਾਅਦ 'ਚ। ਹੁਣ ਤੁਸੀਂ ਕਿੰਨੇ ਚਿਰ ਤੋਂ ਪ੍ਰਧਾਨ ਹੋ ਇੱਥੇ?
ਹੋ ਗਏ ਡੇਢ ਸਾਲ ਸਰ।
ਤੇ ਡੇਢ ਸਾਲ ਦੇ ਵਿੱਚ ਕਿੰਨੀ ਵਾਰੀ ਤੁਸੀਂ ਡੀਜੇ ਲਾਇਆ ਉੱਥੇ?
ਉਹ ਡੀਜੇ ਦਾ ਸਾਰਾ ਅਸੀਂ ਨਹੀਂ ਲਾਇਆ ਡੀਜੇ ਤੇ, ਉਹ ਜਿਹੜੇ ਕੋਈ ਉੱਥੇ ਉਹ ਕਰਦਾ ਆਪਣਾ ਆਨੰਦਗੜ੍ਹ ਦੇ ਗੁਰਦੁਆਰਾ ਸਾਹਿਬ ਹੁੰਦਾ ਉਧਰ ਦੇ ਕੋਈ ਨਾ।
ਆਨੰਦ ਕਾਰਜ ਹੁੰਦਾ ਨਾ ਗੁਰੂ ਘਰ 'ਚ, ਆਨੰਦ ਕਾਰਜ ਦੀ ਮਰਿਆਦਾ ਵਾ ਨਾ। ਤੇ ਜੇ ਉਹ ਤੁਸੀਂ ਸੰਗਤ ਨੂੰ ਵਰਤਣ ਵਾਸਤੇ ਹਾਲ ਦਿੰਦੇ ਵੀ ਹੋ, ਵੱਧ ਤੋਂ ਵੱਧ ਉੱਥੇ ਲੰਗਰ ਤਿਆਰ ਕਰ ਲਓ, ਪ੍ਰਸ਼ਾਦਾ ਛਕਾ ਲਓ, ਚਾਹ ਪਾਣੀ ਪਿਆ ਲਓ।
ਅਜੀ
ਤੁਸੀਂ ਤੁਸੀਂ ਉੱਥੇ ਲਵਾ ਕੇ ਡੀਜੇ ਕੰਜਰਖਾਨਾ ਕਰਾ ਰਹੇ ਹੋ ਗੁਰੂ ਘਰ ਦੇ ਵਿੱਚ।
ਮੈਂ ਬਿਲਕੁਲ ਸਾਹਿਬ ਕੰਜਰਖਾਨਾ ਕੋਈ ਨਹੀਂ ਕਰਾ ਰਿਹਾ ਉੱਥੇ, ਨਾ ਹੁੰਦਾ ਸੀ ਉਹਨਾਂ ਗੱਲ
ਹੋਰ ਕੰਜਰ ਇਹ ਕੀ ਆ? ਉੱਥੇ ਭਗਤੀ ਕਰ ਰਹੇ ਸੀਗੇ, ਨਾਮ ਜਪ ਰਹੇ ਸੀਗੇ।
ਨਾਮ ਕਿਸੇ ਨਹੀਂ ਜਪ ਰਹੇ, ਅਸੀਂ ਨਾਮ ਜਪਣੇ ਜੋਗੇ ਹੈ ਹੀ ਨਹੀਂ, ਅਸੀਂ ਕੌਣ ਨਾਮ ਜਪਣਾਂਗੇ?
ਤੇ ਤੁਸੀਂ ਤੁਸੀਂ ਲੋਕ ਹੈ ਹੀ ਨਾਮ ਜਪਣ ਯੋਗ? ਤੁਸੀਂ ਲੋਕਾਂ ਤਾਂ ਬਣੇ ਹੋਏ ਹੋ ਮਸੰਦ ਗੁਰੂ ਘਰ ਦੇ ਵਿੱਚ ਯਾਰ।
ਇਹਦਾ ਇਸ ਤਰ੍ਹਾਂ ਨਹੀਂ ਬਾਬਾ ਜੀ ਕਰੀਦਾ ਹੁੰਦਾ, ਜਿਸ ਤਰ੍ਹਾਂ ਤੁਸੀਂ ਕਰਦੇ ਹੋ
ਤੇ ਫਿਰ ਮਹਿੰਦਰ ਸਿੰਘ ਤੁਸੀਂ ਦੱਸੋ ਵੀ ਗੁਰੂ ਘਰ ਦੇ ਲੰਗਰ ਦੇ ਵਿੱਚ ਡੀਜੇ ਕਿਵੇਂ ਲੱਗ ਸਕਦਾ?
ਉਹ ਗੁਰੂ ਘਰ ਦੇ। ਅੱਛਾ, ਤੁਸੀਂ ਇਹ ਗੱਲ ਨੂੰ ਅਸੀਂ ਬਹਿਸ ਨਹੀਂ, ਤੁਸੀਂ ਕੋਈ ਵੱਡੇ ਸਾਡੇ ਨਾਲੋਂ, ਅਸੀਂ ਤੁਹਾਨੂੰ ਇਸ ਗੱਲ ਦੇ ਬਾਰੇ
ਨਹੀਂ, ਵੱਡੇ ਛੋਟੇ ਦੀ ਗੱਲ ਨਹੀਂ ਹੈ, ਗੱਲ ਮਰਿਆਦਾ ਦੀ ਆ
ਮਰਜ਼ਾਦਾ ਦੀ ਵੀਹ ਸਾਲ ਜਿਨ੍ਹਾਂ ਨੇ ਤੁਹਾਨੂੰ ਵੀਡੀਓ ਪਾਇਆ, ਇਹਨਾਂ ਨੇ ਆਪੇ ਇਹਨਾਂ ਨੇ ਲਾਇਆ ਡੀਜੇ ਸਾਰਾ, ਇਹਨਾਂ ਦਾ ਇਹ ਟੈਂਟ ਹੈ, ਇਹਨਾਂ ਨੇ ਹੀ ਡੀਜੇ ਲਾਇਆ, ਇਹਨਾਂ ਨੇ ਸ਼ੁਰੂ ਕੀਤਾ ਦਾ ਕੰਮ ਇਹਨਾਂ ਦਾ ਟੈਂਟ ਹੈ, ਇਹਨਾਂ ਦਾ ਟੈਂਟ ਜਿਹੜਾ ਤੁਹਾਨੂੰ ਜਿਹੜਾ ਵੀਡੀਓ ਤੁਹਾਨੂੰ
ਯਾਰ। ਪਹਿਲਾਂ ਚਲੋ ਮੰਨ ਲਓ, ਮੰਨ ਲਓ ਪਹਿਲਾਂ ਹੁੰਦਾ ਸੀ ਗਲਤ, ਮੈਂ ਕਿਹਾ ਮੰਨ ਲਓ, ਮੰਨ ਲਓ ਪਹਿਲਾਂ ਹੁੰਦਾ ਸੀ ਗਲਤ, ਹੁਣ ਤੁਸੀਂ ਤੁਸੀਂ ਕਿਉਂ ਤੁਸੀਂ ਕਿਉਂ ਲਾਇਆ?
ਇਹ ਲਾਉਂਦੇ ਸਮਝੋ ਇਹਨਾਂ ਨੇ ਲਾਇਆ ਸਰ ਜੀ, ਇਹਨਾਂ ਦਾ ਆਪਣਾ, ਮਾਫ ਕਰਨਾ, ਇਹਨਾਂ ਦਾ ਆਪਣਾ ਡੀਜੇ ਇਹੋ ਹੀ ਲਾਉਂਦੇ ਰਹਿੰਦੇ, ਇਹਨਾਂ ਨੇ ਲਾ ਕੇ
ਕਿੰਨੇ ਡੀਜੇ ਲਵਾਇਆ? ਮੈਨੂੰ ਸੰਗਤ ਨੇ ਵੀਡੀਓ ਭੇਜੀ ਆ, ਮੈਨੂੰ ਕਿਸੇ ਬੰਦੇ ਨੇ ਵੀਡੀਓ ਨਹੀਂ ਭੇਜੀ, ਕਿਸੇ ਪਾਰਟੀਕੂਲਰ ਬੰਦੇ ਨੇ ਨਹੀਂ ਭੇਜੀ। ਤੁਹਾਡੀ ਵੀਡੀਓ ਨੈਟ ਦੇ ਉੱਤੇ ਪਈ ਹੋਈ ਆ, ਸੰਗਤ ਨੇ ਭੇਜੀ ਆ, ਠੀਕ ਆ।
ਸੰਗਤ ਸਾਡੀ
ਤੁਸੀਂ ਸ਼ਰੇਆਮ ਮੁੱਕਰੀ ਜਾਂਦੇ ਹੋ। ਤੁਸੀਂ ਕਹਿੰਦੇ ਵੀ ਗੁਰੂ ਘਰ ਦਾ
ਨਹੀਂ ਸਾਰੇ ਅਸੀਂ ਮੈਂ ਕਿਹਾ ਮੇਰੇ ਆਉਣ ਤੋਂ ਪਹਿਲੇ ਇਹ ਸਾਰੇ ਉੱਥੇ ਲੱਗਾ, ਉਹ ਫਿਰ ਬੋਰਡ ਲਾਇਆ ਅਸੀਂ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੇ ਗਲਤ ਕੰਮ ਹੁੰਦੇ ਸੀ ਤੁਸੀਂ ਸਾਰੇ ਕਰਾ ਰਹੇ ਹੋ ਉੱਥੇ,
ਅਸੀਂ ਉਸ ਕਰਾ ਨਹੀਂ ਗਲਤ ਕਰਾ ਰਹੇ ਸਾਹਿਬ, ਅਸੀਂ ਬੋਰਡ ਲਾਇਆ ਉੱਥੇ ਲਿਖ ਕੇ।
ਫਿਰ ਤੁਸੀਂ ਕਿਉਂ ਲਵਾਇਆ ਡੀਜੇ?
ਕੋਈ ਮੇਰੀ ਗੱਲ ਨੂੰ ਥੋੜ੍ਹੀ ਜਿਹੀ ਤੁਸੀਂ ਫਾਲੋ ਕਰਨ ਦੀ ਕੋ- ਕੋਸ਼ਿਸ਼ ਕਰੋ ਵੀ ਉੱਥੇ ਬੋਰਡ ਲਾਇਆ ਦਾ ਇੱਕ ਕਿ ਕੋਈ ਨਸ਼ਾ ਵੀ ਨਹੀਂ ਇੱਥੇ ਕਰੇਗਾ ਕੋਈ ਅਹ, ਤੇ ਜਿਹੜਾ ਅ- ਅ- ਲੰਗਰ ਜਿਹੜਾ ਗੁਰੂ ਮਹਾਰਾਜ ਦਾ ਜਿਓ
ਮਤਲਬ ਨੱਚਣਗੇ ਗੁਰੂ ਦੀ ਹਜ਼ੂਰੀ 'ਚ ਨੱਚਣਗੇ ਉੱਥੇ ਗੁਰਦੁਆਰਾ ਸਾਹਿਬ 'ਚ, ਗੁਰਦੁਆਰੇ 'ਚ ਨੱਚਣਗੇ ਲੋਕ, ਉਹ ਤੁਹਾਨੂੰ ਜਾਇਜ਼ ਲੱਗਦਾ ਵਾ?
ਨਹੀਂ ਜਾਇਜ਼ ਲੱਗਦਾ ਸਰ, ਜੇ ਜਾਇਜ਼ ਨਹੀਂ ਲੱਗਦਾ ਤਾਂ ਅਸੀਂ ਬੰਦ ਕਰਨੇ ਉਹਨੂੰ।
ਤੇ ਫਿਰ ਤੁਸੀਂ ਕਿਉਂ ਲਵਾਇਆ ਉੱਥੇ? ਤੁਸੀਂ ਕਿਉਂ ਲਵਾਇਆ ਉੱਥੇ?
ਇਹ ਅਸੀਂ ਨਹੀਂ ਲਾਇਆ, ਮੈਂ ਵਾਰ ਵਾਰ ਇਹ ਗੱਲ ਕਰ ਰਿਹਾ, ਅਸੀਂ ਨਹੀਂ ਲਾਇਆ, ਉਹ ਬੰਦੇ ਲਵਾਏ ਗਏ ਜਿਹੜੇ ਕਹਿ ਰਹੇ ਨੇ ਸਰ।
ਮੇਰੀ ਬੇਨਤੀ ਸੁਣ ਲਓ, ਜਿਹੜੀ ਤੁਹਾਡੀ ਕਮੇਟੀ ਆ ਜਨਤਕ ਤੌਰ ਤੇ ਗੁਰੂ ਦੀ ਹਜ਼ੂਰੀ 'ਚ ਖੜ ਕੇ ਆਪਣੀ ਮਾਫੀ ਮੰਗੋ। ਸਮਝ ਆਈ ਗੱਲ?
ਉਹ ਅਸੀਂ ਮਾਫੀ ਤੋਂ ਸੁਬਹ ਤੇ ਸ਼ਾਮ ਤੱਕ ਵਾਰ ਵੀ ਮੰਗਣੇ, ਤੁਹਾਡੇ ਤੋਂ ਵੀ ਮੰਗਣੇ, ਸਾਡੇ ਕਿਉਂ ਨਹੀਂ ਮੰਗਦੇ ਅਸੀਂ ਸਾਰੇ?
ਮੇਰੇ ਕੋ ਨਹੀਂ ਮੰਗਣੀ, ਮੇਰੇ ਕੋ ਕਦੋਂ ਮੰਗਣੀ? ਮੰਗਣੀ ਹੈ ਗੁਰੂ ਤੋਂ ਮੰਗੋ ਮਾਫੀ।
ਹਾਂ, ਅਸੀਂ ਗੁਰੂ ਦੇ ਅਹ, ਸਾਹਿਬ ਤੋਂ ਚੌਵੀ ਘੰਟੇ ਅਸੀਂ ਉਹਨਾਂ ਤੋਂ ਮਾਫੀ ਕਿਉਂ ਨਹੀਂ ਮੰਗਣੀ ਕਿ ਅਸੀਂ ਉਹ ਕਮਾਲ ਕਰਦੇ
ਹਾਂ, ਤੇ ਕੋਈ ਲੋੜ ਨਹੀਂ ਹੈਗੀ ਤੁਹਾਨੂੰ ਸੇਵਾ ਕਰਨ ਦੀ, ਛੱਡ ਦੋ ਸੇਵਾ। ਤੁਸੀਂ ਨਹੀਂ ਕਰ ਸਕਦੇ ਸੇਵਾ ਤੇ ਛੱਡ ਦੋ, ਪਰ ਗੁਰੂ ਦੀ ਮਰਿਆਦਾ ਨਾ ਭੰਗ ਕਰੋ।
ਸੇਵਾ ਸੰਗਤ ਦੇ ਸਾਹਿਬ ਸਾ- ਸਾਡੀ ਚੋਣ ਜਿਹੜੇ ਹੁੰਦੀ ਆ, ਅਸੀਂ ਤੇ ਛੱਡੀ ਦੀ ਛੱਡੀ ਆਪੇ ਹੋਰ ਆ ਜਾਂਦਾ ਕੋਈ ਜਿੰਨਾ ਆਉਣਾ ਸਰ। ਅਸੀਂ ਇਹ ਕੋਈ ਪਰਮਾਨੈਂਟ ਪੋਸਟ ਥੋੜੀ ਕਿ ਮੈਂ ਹੀ ਕੰਮ ਕਰਨਾ।
ਕੋਈ ਗੱਲ ਨਹੀਂ, ਲਾਉਣੇ ਆ ਹੋਰ ਲਾਵਾਂਗੇ ਬੰਦੇ। ਹੁਣ ਹੁਣ ਤੁਸੀਂ ਥੋੜੀ ਕਰੋਗੇ ਤਾਂ ਤੁਹਾਨੂੰ ਨਹੀਂ ਅਥਾਰਟੀ ਮਿਲੂਗੀ ਹੁਣ ਸੇਵਾ ਕਰਨ ਦੀ।
ਆਹ ਜਿੱਤੀ ਆਏ ਤੇ ਜਿੰਨੇ।